ਹੁਣ ਫਲੋਰੀਡਾ ਦੇ ਵਿੱਚ ਜਿਹੜਾ ਇਸ਼ੂ ਹੋਇਆ ਵੀ ਇੱਕ ਆਮ ਸਿੱਖ ਡਰਾਈਵਰ ਤੋਂ ਇੱਕ ਐਕਸੀਡੈਂਟ ਹੋ ਗਿਆ। ਹੁਣ ਉਹ ਇੱਕ ਬੰਦੇ ਦੀ ਇੱਕ U-turn ਦੀ ਗਲਤੀ ਪਿੱਛੇ ਸਾਰੇ ਨਾਰਥ ਅਮਰੀਕਾ ਦੀ ਸਿੱਖ ਕਮਿਊਨਿਟੀ, ਜਿਹੜੀ ਮਿਲੀਅਨ ਤੋਂ ਉੱਤੇ ਦੀ ਆ, ਉਹਨੂੰ ਕਟਹਿਰੇ 'ਚ ਖੜਾ ਕੀਤਾ ਹੋਇਆ ਵੀ ਇਹਨਾਂ ਲੋਕਾਂ ਦੇ ਕਲਚਰ ਦੀ ਪ੍ਰੋਬਲਮ ਆ, ਇਹਨਾਂ ਲੋਕਾਂ ਦੀ ਹੋਂਦ ਦੀ ਪ੍ਰੋਬਲਮ ਆ, ਇਹ ਜਰਾਇਮ ਪੇਸ਼ਾ ਆ, ਇਹ ਕ੍ਰਿਮੀਨਲ ਨੇ, ਇਹ ਠੱਗੀਆਂ ਮਾਰਦੇ ਆ, ਇਹ ਕਰਪਟ ਨੇ, ਇਹਨਾਂ ਨਾਲੋਂ ਮਾੜੇ ਕੋਈ ਇਮੀਗ੍ਰੈਂਟ ਹੈ ਨਹੀਂ ਧਰਤੀ ਤੇ। ਐਡਾ ਵੱਡਾ ਬਿਰਤਾਂਤ ਸਿਰਫ ਇੱਕ U-turn ਦੀ ਗਲਤੀ ਦੇ ਉੱਤੋਂ ਸਿਰਜਿਆ ਗਿਆ। ਆਹੀ ਕੰਮ ਸਾਡੇ ਨਾਲ ਇੰਡੀਆ 'ਚ ਹੁੰਦਾ ਸੀ। ਜਦੋਂ ਵੀ ਕੋਈ ਸਿੱਖ ਮਾੜੀ ਜਿਹੀ ਵੀ ਗੱਲ ਆਪਦੀ ਕਰਦੇ ਸੀ, ਮਾੜੀ ਮੋਟੀ ਵੀ ਕਿਤੇ ਗੱਲ, ਉਹ ਕੋਈ ਗਲਤੀ ਹੋ ਜਾਂਦੀ ਸੀ ਤੇ ਸਾਰੀ ਕਮਿਊਨਿਟੀ ਨੂੰ ਲਿੰਚ ਕਰਨ ਤੇ ਜਾਂਦੇ ਸੀ। ਪਿਛਲੇ 2-3 ਸਾਲਾਂ ਦੇ ਵਿੱਚ ਫਾਰਮਰਸ ਪ੍ਰੋਟੈਸਟ ਤੋਂ ਲੈ ਕੇ ਹੁਣ ਤਾਈਂ ਅਸੀਂ ਕਈ ਵਾਰੀ ਵੇਖਿਆ ਕਿ ਮਾੜੀ ਜਿਹੀ ਕੋਈ ਗੱਲ ਕੋਈ ਦੀਪ ਸਿੱਧੂ ਵਰਗੇ ਨੇ ਕਰਤੀ, ਮੋਦੀ ਨੂੰ ਚੈਲੰਜ ਕਰਤਾ, ਅਮਿਤ ਸ਼ਾਹ ਨੂੰ ਕੁਝ ਕਹਿਤਾ, ਤੇ ਸਾਰੀ ਦੀ ਸਾਰੀ ਜਿਹੜੀ ਹਿੰਦੂ ਸਿਵਲ ਸੁਸਾਇਟੀ ਆ, ਉਹ ਇੱਕ ਸੁਰ ਦੇ ਵਿੱਚ ਕਹਿੰਦੀ ਸੀ ਵੀ 84 ਦੁਹਰਾਓ, ਇਹਨਾਂ ਨੂੰ ਫੇਰ ਅਕਲ ਆਊਗੀ, ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਸੋ ਉਸੇ ਤਰ੍ਹਾਂ ਦਾ ਜਿਹੜਾ ਬਿਰਤਾਂਤ ਦਾ ਹਿੰਸਾ ਆ, ਡਿਸਕੋਰਸ ਦਾ ਵਾਇਲੈਂਸ ਆ, ਉਹ ਅਸੀਂ ਇਹਨਾਂ ਸਟੇਟਸ ਦੇ ਵਿੱਚ ਵੀ ਫੇਸ ਕਰ ਰਹੇ ਹਾਂ। ਹੁਣ ਜਿਵੇਂ ਇੱਕ ਬੰਦੇ ਦੀ ਇੱਕ ਗਲਤੀ ਕਰਕੇ ਸਾਰੀ ਕਮਿਊਨਿਟੀ ਨੂੰ ਕੈਸਟਾਈਜ਼ ਕਰਕੇ ਕ੍ਰਿਮੀਨਲਾਈਜ਼ ਕਰ ਰਹੇ ਆ, ਔਰ ਦੂਜੇ ਪਾਸੇ ਆਪਣੀ ਕਮਿਊਨਿਟੀ ਦਾ ਇੱਕ ਬਹੁਤ ਵੱਡਾ ਸੈਕਸ਼ਨ ਇਹੋ ਜਿਹਾ ਜਿਹੜਾ ਕਹਿੰਦਾ ਵੀ ਹਾਂਜੀ, ਸਾਡੇ 'ਚ ਪ੍ਰੋਬਲਮ ਆ, ਅਸੀਂ ਗਲਤ ਸੀ। ਹੁਣ ਇਹ ਗੱਲ ਸਿਰਫ ਇਹ ਗਲਤੀ ਦੀ ਨਹੀਂ ਆ, ਉਸ ਬੰਦੇ ਦੀ ਨਹੀਂ, ਉਹ ਤਿੰਨ ਗਈਆਂ ਜਾਨਾਂ ਦੀ ਨਹੀਂ। ਗੱਲ ਇਹ ਆ ਵੀ ਜਦੋਂ ਤੁਹਾਡੇ ਉੱਤੇ ਇੱਕ ਪ੍ਰੈਸ਼ਰ ਪੈਂਦਾ, ਇੱਕ ਡਿਸਕੋਰਸ ਖੜਾ ਹੁੰਦਾ ਤੁਹਾਡੇ ਉੱਤੇ, ਤੁਹਾਡੀ ਸਾਰੀ ਕਮਿਊਨਿਟੀ ਨੂੰ ਜਿਹੜਾ ਕ੍ਰਿਮੀਨਲਾਈਜ਼ ਕਰਦਾ, ਤੁਹਾਡੀ ਕਮਿਊਨਿਟੀ ਦੇ ਵਿੱਚ ਆਪਦੇ ਨਜ਼ਰੀਏ ਹੈਗੇ ਆ ਉਹਨੂੰ ਡਿਫੈਂਡ ਕਰਨ ਦੇ, ਤੁਹਾਡੇ ਕੋਲ ਆਪਦੇ ਬਿਰਤਾਂਤ ਹੈਗੇ ਆ। ਜਦੋਂ ਤੁਹਾਡੇ ਕੋਲ ਬਿਰਤਾਂਤ ਨਹੀਂ ਹੁੰਦੇ, ਤੁਸੀਂ ਇੱਕ ਛੋਟੇ ਰੋਡ ਐਕਸੀਡੈਂਟ ਤੋਂ ਵੀ ਤੁਸੀਂ ਆਪਦੀਆਂ ਸਾਰੀ ਦੀ ਸਾਰੀ ਕਮਿਊਨਿਟੀ ਨੂੰ ਡਿਗਰੇਡ ਕਰਨ ਲਈ ਰਾਜ਼ੀ ਹੋ ਜਾਂਦੇ ਹੋ। ਹੁਣ ਜੇ ਤੁਹਾਡੇ ਸਾਹਮਣੇ 50 ਫੁੱਟ ਦਾ ਟਰਾਲਾ ਸੜਕ ਦੇ ਵਿੱਚ ਖੜਾ ਤੇ ਤੁਸੀਂ ਬ੍ਰੇਕ ਦੇ ਉੱਤੇ ਪੈਰ ਹੀ ਨਹੀਂ ਲਾਉਂਦੇ, ਤਾਂ ਜ਼ਿੰਮੇਵਾਰੀ ਤੁਹਾਡੀ ਵੀ ਆ ਵੀ ਤੁਹਾਨੂੰ ਆਪਦੇ ਵਹੀਕਲ ਦੀ ਪਤਾ ਨਹੀਂ ਵੀ ਤੁਸੀਂ ਕੀ ਕਰ ਰਹੇ ਹੋ। ਜੇ ਉਸੇ ਥਾਂ ਤੇ ਡਰਾਈਵਰ ਜਿਹੜਾ ਆ, ਵੈਨ ਦਾ ਡਰਾਈਵਰ ਜੇ ਸਿੱਖ ਹੁੰਦਾ ਤੇ ਟਰੱਕ ਦਾ ਡਰਾਈਵਰ ਗੋਰਾ ਹੁੰਦਾ, ਤਾਂ ਫੇਰ ਵੀ ਕਸੂਰ ਹੈ ਜਿਹੜਾ ਉਹ ਵੈਨ ਦੇ ਡਰਾਈਵਰ ਦਾ, ਸਿੱਖ ਦਾ ਕੱਢਿਆ ਜਾਣਾ ਸੀ ਵੀ ਇਹਨਾਂ ਨੇ ਆਪਦੀ ਗੱਡੀ ਦਾ ਧਿਆਨ ਨਹੀਂ ਰੱਖਿਆ ਤੇ ਬਗੈਰ ਬ੍ਰੇਕ ਲਾਇਆਂ ਸਿੱਧੇ ਵਿੱਚ ਵੱਜੇ, ਇਹ ਰੈਕਲੈਸ ਆ। ਜੇ ਵੈਨ U-turn ਮਾਰ ਰਹੀ ਹੁੰਦੀ ਤੇ ਪਿੱਛੋਂ ਸਿੱਖ ਆਪਦਾ ਟਰੱਕ ਲਿਆ ਕੇ ਵਿੱਚ ਮਾਰਦਾ ਉਹਦੇ, ਫੇਰ ਵੀ ਕਸੂਰ ਟਰੱਕ ਵਾਲੇ ਦਾ, ਸਿੱਖ ਦਾ ਨਿਕਲਣਾ ਸੀ ਵੀ ਤੂੰ ਆਪਦਾ ਟਰੱਕ ਦਾ ਕੰਟਰੋਲ ਨਹੀਂ ਤੁਹਾਡੇ ਕੋਲ। ਸੋ ਜਿਹੜਾ ਬਰਡਨ ਆਫ ਐਥਿਕਸ ਆ, ਜਿਹੜਾ ਸਾਰੇ ਦੇ ਸਾਰੇ ਐਥਿਕਸ ਦਾ ਬਰਡਨ ਆ, ਉਹ ਕਮਜ਼ੋਰ ਧਿਰ ਤੇ ਆ, ਜਿਵੇਂ ਮਰਜ਼ੀ ਤੁਸੀਂ ਉਹਦੀ ਵੇਰੀਏਬਲ ਬਦਲ ਕੇ ਵੇਖ ਲਓ। ਸੋ ਇਹੀ ਕੰਮ ਸਾਡੇ ਨਾਲ ਇੱਕ ਵੱਡੇ ਲੈਵਲ ਦੇ ਉੱਤੇ ਹਿੰਦੁਸਤਾਨ ਕਰ ਰਿਹਾ, ਇੰਡੀਅਨ ਸਟੇਟ ਕਰ ਰਹੀ ਆ ਵੀ ਜੇ ਸਿੱਖ ਰੈਫਰੈਂਡਮ ਦੀ ਵੀ ਗੱਲ ਕਰਦੇ ਆ ਤਾਂ ਉਹ ਕ੍ਰਿਮੀਨਲ ਮਿਲੀਟੈਂਟਸ ਨੇ ਤੇ ਇਹਨਾਂ ਨੂੰ ਫੜ ਫੜ ਕੇ ਹੰਟ ਡਾਊਨ ਕਰਨਾ ਚਾਹੀਦਾ। ਤੇ ਜੇ ਸਿੱਖ ਹਥਿਆਰਬੰਦ ਸੰਘਰਸ਼ ਦੀ, ਜਿਹੜਾ ਕਿ ਸਾਡਾ ਯੂਐਨ ਦਾ ਰਾਈਟ ਆ, ਜਿਹੜਾ ਕਰ ਸਕਦੇ ਆ ਤੇ ਕਰਨਾ ਚਾਹੀਦਾ, ਯੂਐਨ ਕਹਿੰਦੀ ਆ ਜੇ ਤੁਸੀਂ ਸੈਲਫ ਡਿਟਰਮੀਨੇਸ਼ਨ ਲੈਂਦੇ ਆ ਤਾਂ ਉਹ ਤਾਂ ਤੁਸੀਂ ਕ੍ਰਿਮੀਨਲ ਹੈ ਹੀ। ਹੁਣ ਵੇਖੋ, ਸੈਲਫ ਹੇਟ ਆ, ਜਦੋਂ ਤੁਹਾਡਾ ਆਪਦਾ ਨਜ਼ਰੀਆ ਨਹੀਂ ਹੁੰਦਾ, ਉਹ ਸੈਲਫ ਹੇਟ ਆ ਜਾਂਦੀ ਲੋਕਾਂ ਦੇ ਵਿੱਚ, ਕਿਉਂਕਿ ਤੁਹਾਡੀ ਆਪਦੀ ਬੈਕਬੋਨ ਹੈ ਨਹੀਂ ਗੱਲ ਕਰਨ ਦੀ। ਤੁਸੀਂ ਜਿਹੜੀ ਬੇਗਾਨੇ ਧਿਰ ਦੀ ਜਾਂ ਜਿਹੜਾ ਓਪਰੈਸਰ ਆ ਤੁਹਾਡਾ, ਜਿਸ ਤਰੀਕੇ ਉਹ ਤੁਹਾਨੂੰ ਦੇਖਦਾ, ਉਸੇ ਤਰੀਕੇ ਤੁਸੀਂ ਆਪਦੇ ਆਪ ਨੂੰ ਵੇਖਣ ਲੱਗ ਜਾਂਦੇ ਆ। ਸਾਨੂੰ ਆਪਦੇ ਨਜ਼ਰੀਏ ਡਿਵੈਲਪ ਕਰਨ ਦੀ ਲੋੜ ਆ ਜਿਹੜੀ ਸਿੱਖ ਹੋਂਦ ਤੇ ਸਿੱਖ ਐਕਸਪੀਰੀਅੰਸ ਤੇ ਸਿੱਖ ਅਹਿਸਾਸ 'ਚ ਬੇਸਡ ਹੋਣ।
ਉਹ ਕਿਸੇ ਲਿਬਰਲ ਜਾਂ ਕਾਮਰੇਡ ਜਾਂ ਮਾਰਕਸਿਸਟ ਦੇ ਦਿੱਤੇ ਹੋਏ ਬੋਲੀ ਜਾਂ ਸਲੋਗਨ ਜਾਂ ਝੰਡੇ ਥੱਲੇ ਨਾ ਹੋਣ, ਆਪਦੇ ਨਜ਼ਰੀਏ, ਆਪਦੇ ਲੈਂਸ ਦੇ ਰਾਹੀਂ ਘੜਨੇ ਚਾਹੀਦੇ ਆ ਤੇ ਦੁਨੀਆ ਦੇ ਮੂਹਰੇ ਸਾਡਾ ਆਪਦਾ ਦੁਖਾਂਤ ਸਿਰਫ ਆਪਦੀ ਬੋਲੀ 'ਚ ਰੱਖਣਾ ਚਾਹੀਦਾ। ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਆ ਕਿਸੇ ਚੰਗੇ ਸਕਸੈਸਫੁਲ ਐਕਟਿਵਿਸਟ ਦੀ, ਉਹ ਇਹ ਆ ਵੀ ਉਹ ਆਪਦੇ ਲੋਕਾਂ ਦਾ ਜਿਹੜਾ ਅਹਿਸਾਸ ਆ, ਐਕਸਪੀਰੀਅੰਸ ਆ, ਉਹ ਉਹਨਾਂ ਨੂੰ ਜ਼ਿਆਦਾ ਉਹਦੇ ਨਾਲ ਕਨੈਕਟ ਕਰਾਉਂਦਾ। ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਇਹ ਗੱਲ ਦੁਹਰਾ ਦੁਹਰਾ ਕੇ ਕਹਿੰਦੇ ਹੁੰਦੇ ਸੀ ਵੀ ਜਦੋਂ ਤੱਕ ਪੰਜਾਬ ਦਾ ਇੱਕ ਇੱਕ ਬੱਚਾ ਇਹ ਗੱਲ ਨਹੀਂ ਕਹਿੰਦਾ ਵੀ ਅਸੀਂ ਗੁਲਾਮ ਆ, ਤੇ ਉਦੋਂ ਤੱਕ ਗੁਲਾਮੀ ਗਲੋਂ ਲਹਿਣੀ ਨਹੀਂ। ਉਹ ਚਾਹੁੰਦੇ ਸੀ ਵੀ ਸਾਰਾ ਜਿਹੜਾ ਡਰਾਮਾ ਸਟੇਟ ਖੜ੍ਹਾ ਕਰ ਰਹੀ ਆ, ਲਿਬਰਲ ਮੀਡੀਆ ਖੜ੍ਹਾ ਕਰ ਰਿਹਾ ਵੀ ਤੁਸੀਂ ਇੱਕ ਡੈਮੋਕ੍ਰੈਟਿਕ ਨੇਸ਼ਨ ਸਟੇਟ ਦੇ ਵਿੱਚ ਰਹਿ ਰਹੇ, ਲਿਬਰਲ ਸਬਜੈਕਟ ਆ, ਤੁਹਾਨੂੰ ਸਾਰੇ ਹੱਕ, ਉਹ ਸਾਰਾ ਜਿਹੜਾ ਫਸਾਡ ਆ, ਉਹ ਕੱਟ ਕਰਕੇ ਤੁਸੀਂ ਆਪਦੇ ਅਹਿਸਾਸ ਦੇ ਨਾਲ ਜੁੜੋ। ਆਹੀ ਗੱਲ ਦੀਪ ਸਿੰਘ ਸਿੱਧੂ ਨੇ ਕੀਤੀ। ਉਹਨੇ ਸਿੱਖਾਂ ਨੂੰ, ਉਹਦੇ ਕੋਲ ਨਾ ਤਾਂ ਕੋਈ ਇੰਸਟੀਟਿਊਸ਼ਨ ਸੀ, ਨਾ ਕੋਈ ਬਹੁਤ ਵੱਡੀ ਲਾਮ ਲਸ਼ਕਰ ਸੀ, ਉਹਦੇ ਕੋਲ ਸਿਰਫ ਬਿਰਤਾਂਤ ਸੀ। ਉਹਨੇ ਵਿਖਾਇਆ ਵੀ ਤੁਹਾਡਾ ਆਪਦਾ ਐਕਸਪੀਰੀਅੰਸ ਦੇ ਨਾਲ ਤੁਹਾਨੂੰ ਜੁੜਨ ਦੀ ਲੋੜ ਆ। ਹੋਰ ਸਾਰੇ ਦੁਨੀਆ ਦੇ ਬਿਰਤਾਂਤ ਤੁਹਾਡੀ ਐਕਸਪੀਰੀਅੰਸ ਦੇ ਰਾਹੀਂ ਦਿਖਣੇ ਚਾਹੀਦੇ ਤੁਹਾਨੂੰ, ਨਾ ਕਿ ਤੁਹਾਨੂੰ ਆਪਦਾ ਐਕਸਪੀਰੀਅੰਸ ਬਗਾਨਿਆਂ ਦੀ ਧਿਰਾਂ ਦੀਆਂ ਬਿਰਤਾਂਤ ਦੇ ਰਾਹੀਂ ਦਿਖੇ। ਜਦੋਂ ਅਸੀਂ ਦੂਜਿਆਂ ਦੇ ਲੈਂਸ ਦੇ ਰਾਹੀਂ ਆਪਦੀ ਲਾਈਫ ਵੇਖਦੇ ਹਾਂ ਤਾਂ ਸਾਨੂੰ ਆਪਣਾ ਆਪ ਹੀ ਮਾੜਾ ਲੱਗਣ ਲੱਗ ਜਾਂਦਾ। ਔਰ ਸਿੱਖਾਂ ਨਾਲੋਂ ਵੱਡੀ ਪ੍ਰੋਬਲਮ ਹੋਰ ਕਿਸੇ ਕਮਿਊਨਿਟੀ 'ਚ ਨਹੀਂ ਸਵੈ ਨਫ਼ਰਤ ਦੀ, ਸੈਲਫ ਹੇਟ ਦੀ। ਮਾੜੀ ਜਿਹੀ ਕੋਈ ਗੱਲ ਹੋ ਜੇ, ਸਾਰੇ ਦਾ ਸਾਰਾ ਜਿਹੜਾ ਐਥੀਕਲ ਬੋਝ ਆ, ਐਥੀਕਲ ਬਰਡਨ ਆ, ਉਹ ਸਾਰੀ ਕਮਿਊਨਿਟੀ ਤੇ ਪਾ ਦਿੰਦੇ ਆ। ਸੋ ਉਹ ਜਿਹੜਾ ਸਾਰੇ ਦਾ ਸਾਰਾ ਇਹ ਪਾਵਰ ਡਾਇਨਾਮਿਕ ਆ, ਉਹ ਇਸੇ ਕਰਕੇ ਰਿਪੀਟ ਹੋ ਰਿਹਾ decade after decade, generation after generation, ਕਿਉਂਕਿ ਜਿਹੜਾ ਡਿਸਕੋਰਸ ਬਿਲਡਿੰਗ ਦਾ, ਬਿਰਤਾਂਤ ਸਿਰਜਣ ਦਾ ਕੰਮ ਆ, ਉਹ ਅਸੀਂ ਜਥੇਬੰਦਕ ਤੌਰ ਤੇ ਨਹੀਂ ਕਰ ਰਹੇ। ਸੋ ਇੰਨੀਆਂ ਹੀ ਬੇਨਤੀਆਂ ਦੇ ਨਾਲ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।